Laadli (ਭਾਗ ਚੁਹੱਤਰ)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਭਾਗ। ਗੱਲਾਂ ਕਰਦੇ ਕਰਦੇ ਮਨਜੀਤ ਨਰਿੰਦਰ ਨੂੰ ਲੈਣ ਅੰਦਰ ਕਮਰੇ ਵੱਲ ਚਲੀ ਗਈ। ਤਜਿੰਦਰ ਤੇ ਦਵਿੰਦਰ ਸਿੰਘ ਗੱਲਾਂ ਬਾਤਾਂ ਕਰਨ ਲੱਗੇ ਹੋਏ ਸਨ ਕੰਮਕਾਰ ਵਗੈਰਾ ਦੀਆਂ। ਤਜਿੰਦਰ ਦੀ ਮੰਮੀ ਚੁੱਪ ਹੀ ਬੈਠੀ ਸੀ, ਹਲਕਾ ਜਿਹਾ ਮੁਸਕਰਾ ਰਹੇ ਸਨ ਤੇ ਉਹਨਾਂ ਦਾ ਧਿਆਨ ਸਾਹਮਣੇ ਸੀ ਜਿੱਧਰ ਮਨਜੀਤ ਗਈ ਹੋਈ ਸੀ। ਫਿਰ ਇੱਕਦਮ ਬੂਹਾ ਖੁੱਲਿਆ, ਅੰਦਰੋਂ ਮਨਜੀਤ ਤੇ ਉਹਦੇ ਪਿੱਛੇ ਉਹਦੀ ਧੀ ਗੁਲਾਬੀ ਜਿਹਾ ਪਜਾਮੀ ਸੂਟ ਪਾਈ, ਹਰੇ ਰੰਗ ਦੀ ਵੇਲ ਬੂਟੀਆਂ ਵਾਲੀ ਚੁੰਨੀ ਲਈ ਇੱਕ ਪਾਸੇ ਮੋਢੇ ਤੇ ਟਿਕਾਈ ਹੋਈ ਆ ਰਹੀ ਸੀ। ਨਾਲ ਨਾਲ ਲੰਬੇ ਜਿਹੇ ਕਾਲੇ ਵਾਲ ਢਿੱਲੀ ਜਿਹੀ ਗੁੱਤ ਕਰਕੇ ਇੱਕ ਪਾਸੇ ਕੀਤੇ ਹੋਏ ਸਨ। ਚਿਹਰੇ ਤੇ ਨੂਰ ਜਿਹਾ ਰੱਖਦੀ ਹੋਈ, ਮੋਟੀਆਂ ਜਿਹੀਆਂ ਵੱਡੀਆਂ ਵੱਡੀਆਂ ਅੱਖਾਂ ਨਾਲ ਸਾਹਮਣੇ ਵੱਲ ਵੇਖਦੀ ਹੋਈ, ਹਲਕਾ ਜੇ ਹਲਕੀ ਜਿਹੀ ਮੁਸਕਾਨ ਲੈ ਕੇ ਅੱਗੇ ਅੱਗੇ ਕਦਮ ਵਧਾਉਂਦੀ ਹੋਈ ਮਾਂ ਦੇ ਨਾਲ ਆ ਰਹੀ ਸੀ। ਤਜਿੰਦਰ ਤੇ ਦਵਿੰਦਰ ਸਿੰਘ ਗੱਲਾਂ ਵਿੱਚ ਹੀ ਰੁੱਝੇ ਰਹੇ। ਤਜਿੰਦਰ ਦੀ ਮੰਮੀ ਨਰਿੰਦਰ ਨੂੰ ਦੇਖ ਕੇ ਬਹੁਤ ਖੁਸ਼ ਹੋਏ ਤੇ ਨਜ਼ਰ ਹੀ ਨਹੀਂ ਹਟ ਰਹੀ ਸੀ। ਇੰਨੇ ਨੂੰ ਨਰਿੰਦਰ ਦੇ ਪਾਪਾ ਬੋਲੇ, ਆਓ ਬੇਟੇ ਨਰਿੰਦਰ, ਇਹ ਨੇ ਤਜਿੰਦਰ, ਤਜਿੰਦਰ ਇਹ ਨਰਿੰਦਰ। ਨਾਲ ਹੀ ਨਰਿੰਦਰ ਗੱਲ ਕੱਟਦੀ ਹੋਈ ਹੌਲੀ ਜਿਹੀ ਬੋਲੀ, ਪਾਪਾ ਨਿਸ਼ਾ, ਨਿਸ਼ਾ ਕਹੋ। ਤਾਂ ਪਾਪਾ ਹੱਸ ਪਏ ਤੇ ਇਸ਼ਾਰਾ ਕਰਦੇ ਬੋਲੇ, ਹਾਂ ਨਰਿੰਦਰ, ਇਹ ਨੇ ਤਜਿੰਦਰ ਦੇ ਮੰਮੀ। ਨਰਿੰਦਰ ਤਜਿੰਦਰ ਨੂੰ ਤੇ ਉਹਦੇ ਮੰਮੀ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਹਿਣ ਲੱਗੀ। ਇੰਨੇ ਨੂੰ ਇੱਧਰ ਉੱਧਰ ਵੇਖਦੀ ਹੋਈ ਆਪ ਹੀ ਤਜਿੰਦਰ ਦੀ ਮੰਮੀ ਦੇ ਲਾਗੇ ਬੈਠ ਗਈ। ਮਨਜੀਤ ਤੇ ਦਵਿੰਦਰ ਦੋਨੋਂ ਇੱਕ ਪਾਸੇ ਬੈਠੇ ਹੋਏ ਸਨ। ਤਜਿੰਦਰ ਨਰਿੰਦਰ ਵੱਲ ਵੇਖ ਕੇ ਹਲਕਾ ਜਿਹਾ ਹੱਸ ਪਿਆ ਤੇ ਬੋਲਿਆ, ਨਿਸ਼ਾ ਮਤਲਬ ਨਰਿੰਦਰ? ਤਾਂ ਨਰਿੰਦਰ ਦੇ ਪਾਪਾ ਹੱਸਦੇ ਹੋਏ ਬੋਲੇ, ਉਹ ਬੇਟਾ ਜੀ, ਜਦੋਂ ਇਹ ਹੋਈ ਸੀ ਨਾ, ਨਿੱਕੀ ਜਿਹੀ ਸੀ ਇਹ, ਤਾਂ ਇਹਦੀ ਦਾਦੀ ਨੇ ਇਹਦਾ ਨਾਮ ਨਰਿੰਦਰ ਰੱਖਿਆ ਸੀ। ਛੋਟੇ ਹੁੰਦਿਆਂ ਤੋਂ ਤਾਂ ਚੱਲੀ ਗਿਆ ਇਹ ਨਾਮ ਨਰਿੰਦਰ। ਜਦੋਂ ਇਹ ਨਰਿੰਦਰ ਹੋਈ ਵੱਡੀ ਤਾਂ ਬੋਲਣ ਲੱਗੀ, ਇਹ ਤਾਂ ਬਜ਼ੁਰਗਾਂ ਵਾਲਾ ਨਾਮ ਆ, ਮੇਰਾ ਨਾਮ ਬਦਲੋ। ਪਰ ਹੁਣ ਤਾਂ ਕਾਗਜ਼ਾਂ ਵਿੱਚ ਇਹੀ ਚੱਲਣਾ, ਇਹ ਕਿੱਥੋਂ ਬਦਲਿਆ ਜਾਣਾ। ਇਹਨੂੰ ਇਹਦੀਆਂ ਸਹੇਲੀਆਂ ਨਿਸ਼ਾ ਨਿਸ਼ਾ ਕਹਿ ਕੇ ਬੁਲਾਉਂਦੀਆਂ ਨੇ, ਤਾਂ ਨਿਸ਼ਾ ਵੀ ਕਹਿਣ ਲੱਗ ਗਏ। ਹੁਣ ਜਦੋਂ ਇਹਦੀ ਪ੍ਰੋਫਾਈਲ ਬਣਾਈ ਸੀ ਤਾਂ ਉੱਥੇ ਨਿਸ਼ਾ ਹੀ ਲਿਖਵਾਇਆ ਸੀ। ਤਾਂ ਤੇਜਿੰਦਰ ਤੇ ਉਹਦੇ ਮੰਮੀ ਹੱਸ ਪਏ, ਪਰ ਤੇਜਿੰਦਰ ਦੇ ਮੂੰਹੋਂ ਸਹਿਜ ਸੁਭਾਅ ਨਿਕਲਿਆ, ਹਾਂਜੀ ਹਾਂਜੀ, ਲਾਡਲੀ ਵੀ ਲਿਖਿਆ ਹੋਇਆ ਸੀ ਉੱਥੇ। ਤਾਂ ਤੇਜਿੰਦਰ ਦੀ ਮਾਂ ਨੇ ਤੇਜਿੰਦਰ ਨੂੰ ਘੂਰੀ ਵੱਟੀ। ਫਿਰ ਨਿਸ਼ਾ ਦੇ ਪਾਪਾ ਬੋਲੇ, ਇਹ ਇਕੱਲੀ ਹੀ ਲਾਡਲੀ ਨਹੀਂ, ਮੇਰੇ ਤਿੰਨ ਬੱਚੇ ਆ, ਦੋ ਬੇਟੀਆਂ ਇੱਕ ਬੇਟਾ, ਮੁੰਡਾ ਵੀ ਮੇਰਾ ਲਾਡਲਾ ਹੀ ਆ, ਮਤਲਬ ਮੇਰੇ ਤਿੰਨੋਂ ਬੱਚੇ ਲਾਡਲੇ ਨੇ ਮੇਰੇ। ਫਿਰ ਨਿਸ਼ਾ ਵੱਲ ਵੇਖਦੇ ਬੋਲੇ, ਇਹ ਵੱਡੀ ਆ, ਦੂਜੇ ਦੋਹਾਂ ਦੂਜੇ ਦੋਹੇ ਇਹਦੇ ਤੋਂ ਛੋਟੇ ਨੇ। ਇੰਨੇ ਨੂੰ ਗੱਲਾਂ ਕਰਦੇ ਹੋਏ ਨਿਸ਼ਾ ਦੇ ਮੰਮੀ ਰਸੋਈ ਵੱਲ ਚਲੇ ਗਏ ਤੇ ਹੌਲੀ ਜਿਹੀ ਨਿਸ਼ਾ ਨੂੰ ਹਾਕ ਮਾਰੀ। ਨਿਸ਼ਾ ਠੰਡਾ ਵਗੈਰਾ ਲੈ ਆਈ, ਨਾਲ ਹੀ ਦਵਾ ਦਵ ਭੁਜੀਆ ਤੇ ਹੋਰ ਛੱਤੀ ਪਾਉਣ ਦੀਆਂ ਚੀਜ਼ਾਂ ਰੱਖ ਗਈ। ਤਜਿੰਦਰ ਦੇ ਮੰਮੀ ਤਾਂ ਨਿਸ਼ਾ ਨੂੰ ਹੀ ਵੇਖੀ ਜਾ ਰਹੇ ਸਨ। ਫਿਰ ਨਿਸ਼ਾ ਨੇ ਠੰਡਾ ਤਜਿੰਦਰ ਤੇ ਉਹਦੇ ਮੰਮੀ ਦੇ ਅੱਗੇ ਕੀਤਾ।
ਜਿਵੇਂ ਹੀ ਤਜਿੰਦਰ ਦੀ ਮੰਮੀ ਨੇ ਕੱਚ ਦਾ ਗਲਾਸ ਚੁੱਕਿਆ ਤਾਂ ਉਹਨਾਂ ਦੇ ਹੱਥ ਕੰਬਣ ਲੱਗੇ, ਬਹੁਤ ਜ਼ੋਰ ਨਾਲ, ਰੁਕ ਹੀ ਨਹੀਂ ਰਹੇ ਸਨ, ਲਗਾਤਾਰ ਕੰਬੀ ਜਾਣ। ਤਜਿੰਦਰ ਨੇ ਉਹਨਾਂ ਦੇ ਹੱਥੋਂ ਹੇਠਾਂ ਡਿੱਗਦਾ ਗਿਲਾਸ ਫੜਿਆ ਤੇ ਹੱਥ ਤੇ ਹੱਥ ਧਰ ਕੇ ਹਲਕਾ ਜਿਹਾ ਝੱਸਣ ਲੱਗਾ, ਮਾਲਿਸ਼ ਕਰਨ ਲੱਗਾ। ਨਿਸ਼ਾ, ਉਹਦੇ ਪਾਪਾ ਤੇ ਉਹਦੇ ਮੰਮੀ ਹੈਰਾਨ ਜਿਹੇ ਹੋ ਕੇ ਵੇਖ ਵੇਖ ਰਹੇ ਸਨ। ਤਾਂ ਨਿਸ਼ਾ ਨੇ ਪੁੱਛਿਆ, ਆਂਟੀ ਜੀ, are you okay? ਸਭ ਠੀਕ ਹੈ? ਤਾਂ ਤਜਿੰਦਰ ਦੇ ਮੰਮੀ ਨੇ ਕਿਹਾ, ਹਾਂਜੀ ਬੇਟਾ, ਠੀਕ ਹੈ, ਤੁਸੀਂ ਖੜੇ ਕਿਉਂ, ਬੈਠੋ ਮੇਰੇ ਕੋਲ। ਤਾਂ ਨਿਸ਼ਾ ਤਜਿੰਦਰ ਦੇ ਮੰਮੀ ਦੇ ਲਾਗੇ ਹੀ ਦੂਜੇ ਪਾਸੇ ਬੈਠ ਗਈ। ਥੋੜੀ ਰਾਹਤ ਆਈ ਹੱਥ ਨੂੰ ਤਾਂ ਤਜਿੰਦਰ ਦੇ ਮੰਮੀ ਨੇ ਹੱਥ ਪਿੱਛੇ ਨੂੰ ਲੈ ਲਿਆ। ਫਿਰ ਤਜਿੰਦਰ ਬੋਲਿਆ, ਆਹ ਥੋੜੀ ਘੱਟ ਕਰ ਦਿਓ ਕੋਲਡ ਡਰਿੰਕ, ਐਕਚੁਅਲੀ ਮੰਮਾ ਦੇ ਹੱਥ ਕਦੇ-ਕਦੇ ਕੰਬਣ ਲੱਗਦੇ ਨੇ, you know ਥੋੜੀ ਦਿੱਕਤ। ਤਜਿੰਦਰ ਹਿਚਕਚਾ ਕੇ ਜੇ ਬੋਲ ਰਿਹਾ ਸੀ। ਨਿਸ਼ਾ ਤੇ ਉਹਦੇ ਪਾਪਾ ਇੱਕ ਦੂਜੇ ਵੱਲ ਵੇਖਣ ਲੱਗੇ। ਨਿਸ਼ਾ ਦੇ ਮੰਮੀ ਕਹਿਣ ਲੱਗੇ, ਕੋਈ ਨਹੀਂ ਬੇਟਾ, ਮੈਂ ਹੁਣੇ ਘੱਟ ਕਰ ਦਿੰਨੀ ਆ। ਉਹਨਾਂ ਨੇ ਗਿਲਾਸ ਚੋਂ ਥੋੜੀ ਕੋਲਡ ਡਰਿੰਕ ਕੱਢ ਲਈ ਤੇ ਬਾਕੀ ਨਿਸ਼ਾ ਨੂੰ ਇਸ਼ਾਰੇ ਨਾਲ ਕਿਹਾ ਕਿ ਆਪ ਦਿਓ ਬੇਟਾ। ਨਿਸ਼ਾ ਨੇ ਤਜਿੰਦਰ ਦੇ ਮੰਮਾ ਦੇ ਹੱਥ ਵਿੱਚ ਗਿਲਾਸ ਫੜਾਇਆ ਤੇ ਆਪ ਵੀ ਹੱਥ ਫੜੀ ਰੱਖਿਆ ਤੇ ਹਲਕੀ ਜਿਹੀ ਮੁਸਕਾਨ ਨਾਲ ਲੈ ਕੇ ਇਸ਼ਾਰੇ ਨਾਲ ਪੀਣ ਨੂੰ ਕਿਹਾ ਕਿ ਮੰਮਾ ਪੀਓ, ਕੋਈ ਗੱਲ ਨਹੀਂ। ਇੱਕ ਘੁੱਟ ਭਰ ਕੇ ਤਜਿੰਦਰ ਦੇ ਮੰਮਾ ਨੇ ਗਿਲਾਸ ਹੇਠਾਂ ਕੀਤਾ ਤੇ ਆਪਣਾ ਇੱਕ ਹੱਥ ਨਿਸ਼ਾ ਦੇ ਹੱਥ ਤੇ ਰੱਖਿਆ। ਦੋਹਾਂ ਨੇ ਇੱਕ ਦੂਜੀ ਨੂੰ ਆਪਣੇਪਨ ਦਾ ਅਹਿਸਾਸ ਕਰਾਇਆ। ਠੰਡਾ ਪੀਂਦੇ ਹੋਏ ਹਲਕੀਆਂ ਫੁਲਕੀਆਂ ਗੱਲਾਂ ਬਾਤਾਂ ਕਰਨ ਲੱਗੇ ਸਾਰੇ ਜਣੇ। ਫਿਰ ਤਜਿੰਦਰ ਦੀ ਮੰਮੀ ਨੇ ਨਿਸ਼ਾ ਨੂੰ ਪੁੱਛਿਆ, ਬੇਟਾ ਜੀ ਕੀ ਕਰਦੇ ਹੁੰਦੇ ਹੋ ਤੁਸੀਂ? ਨਿਸ਼ਾ ਨੇ ਆਪਣੀ ਪੜ੍ਹਾਈ ਵਗੈਰਾ ਦੱਸੀ ਤੇ ਕਿਹਾ, ਮੈਂ ਕਿਸੇ ਕੰਪਨੀ ਵਿੱਚ ਜੌਬ ਵੀ ਕਰਦੀ ਹਾਂ, ਨਾਲ ਮੈਨੂੰ ਡਾਂਸ ਡਾਂਸ ਦਾ ਵੀ ਸ਼ੌਂਕ ਹੈ। ਫਿਰ ਪਾਪਾ ਇੱਕ ਪਾਸੇ ਦੀਵਾਰ ਤੇ ਲੱਗੀਆਂ ਹੋਈਆਂ ਤਸਵੀਰਾਂ ਵੱਲ ਇਸ਼ਾਰਾ ਕਰਦੇ ਬੋਲੇ ਕਿ ਇਹ ਸ਼ੋਅ ਵੀ ਜਿੱਤ ਕੇ ਆਈ ਹੋਈ ਹੈ। ਨਾਲ ਹੀ ਨਿਸ਼ਾ ਦੇ ਮੰਮੀ ਬੋਲੇ, ਇਹਦਾ ਤਾਂ ਭੈਣ ਜੀ ਗਾਉਣ ਦਾ ਵੀ ਸ਼ੌਂਕ ਆ। ਦੀਵਾਰ ਤੇ ਲੱਗੀਆਂ ਹੋਈਆਂ ਫੋਟੋਆਂ ਵਿਖਾਉਂਦੇ ਹੋਏ ਬੋਲੇ ਕਿ ਇਹ ਸ਼ੋਅ ਵਿੱਚੋਂ ਗਾ ਕੇ ਵੀ ਜਿੱਤ ਕੇ ਆਈ ਹੋਈ ਹੈ। ਤਾਂ ਤੇਜਿੰਦਰ ਦੇ ਮੰਮੀ ਬਹੁਤ ਖੁਸ਼ ਹੋਏ, ਬੋਲੇ, ਵਾਹ ਨਿਸ਼ਾ ਬਹੁਤ ਵਧੀਆ। ਫਿਰ ਤੇਜਿੰਦਰ ਬੋਲਿਆ, ਮੇਰੇ ਮੰਮਾ ਨੂੰ ਵੀ ਗਾਉਣ ਦਾ ਬਹੁਤ ਸ਼ੌਂਕ ਆ, ਬਹੁਤ ਵਧੀਆ ਬੋਲੀਆਂ ਪਾ ਲੈਂਦੇ ਨੇ ਪੰਜਾਬੀ ਵਿੱਚ। ਤਾਂ ਨਿਸ਼ਾ ਬੋਲੀ, ਮੈਂ ਤਾਂ ਹਿੰਦੀ ਗਾਣੇ ਜਾਣਦੀ ਹਾਂ ਜ਼ਿਆਦਾ। ਫਿਰ ਨਿਸ਼ਾ ਦੇ ਪਾਪਾ ਬੋਲੇ, ਹੁਣ ਬੋਲੀਆਂ ਵੀ ਸਿੱਖ ਲਈ ਤਜਿੰਦਰ ਦੇ ਮੰਮਾ ਤੋਂ। ਤਾਂ ਨਿਸ਼ਾ ਸੁਣ ਕੇ ਹੱਸ ਪਈ ਤੇ ਸਾਰੇ ਹੀ ਹੱਸ ਪਏ। ਇੰਨੇ ਨੂੰ ਪਾਪਾ ਬੋਲੇ, ਨਿਸ਼ਾ ਉਹ ਗੀਤ ਸੁਣਾ ਜਿਹਦੇ 'ਚ ਤੈਨੂੰ ਸ਼ਗਨ ਵਜੋਂ ਹਜ਼ਾਰ ਦਾ ਨੋਟ ਵੀ ਮਿਲਿਆ ਸੀ ਉਦੋਂ। ਤਾਂ ਨਿਸ਼ਾ ਦੇ ਮੰਮੀ ਬੋਲੇ, ਹਾਂ ਬੇਟਾ ਗਾ ਜ਼ਰਾ। ਨਿਸ਼ਾ ਇੱਧਰ ਉੱਧਰ ਵੇਖਣ ਲੱਗੀ ਤੇ ਤਜਿੰਦਰ ਦੇ ਮੰਮੀ ਬੋਲੇ, ਹਾਂ ਬੇਟਾ ਮੈਨੂੰ ਵੀ ਸਿਖਾ ਦੀ ਹਿੰਦੀ ਗੀਤ। ਤਜਿੰਦਰ ਸਾਰਿਆਂ ਨੂੰ ਵੇਖੀ ਜਾਵੇ ਕਿ ਕਿਵੇਂ ਲੱਗੇ ਹੋਏ ਨੇ। ਇੰਨੇ ਨੂੰ ਨਿਸ਼ਾ ਗੀਤ ਗਾਉਣ ਲੱਗੀ, ਤੇਰੇ ਬਿਨਾ ਜ਼ਿੰਦਗੀ ਸੇ ਕੋਈ ਸ਼ਿਕਵਾ ਤੋ ਨਹੀਂ, ਸ਼ਿਕਵਾ ਨਹੀਂ, ਤੇਰੇ ਬਿਨਾ ਜ਼ਿੰਦਗੀ ਵੀ ਲੇਕਿਨ ਜ਼ਿੰਦਗੀ ਨਹੀਂ, ਜ਼ਿੰਦਗੀ ਨਹੀਂ।
ਜਿਵੇਂ ਹੀ ਨਿਸ਼ਾ ਗੀਤ ਗਾ ਰਹੀ ਸੀ ਤਾਂ ਉਹਨੇ ਤਜਿੰਦਰ ਵੱਲ ਵੇਖਿਆ। ਤਜਿੰਦਰ ਨਿਸ਼ਾ ਵੱਲ ਹੀ ਵੇਖ ਰਿਹਾ ਸੀ। ਨਿਸ਼ਾ ਸ਼ਰਮਾ ਗਈ, ਪਰ ਤਜਿੰਦਰ ਨੇ ਨਜ਼ਰਾਂ ਨਾ ਹਟਾਈਆਂ। ਤਜਿੰਦਰ ਦੀ ਮੰਮੀ ਬਹੁਤ ਖੁਸ਼ ਹੋਏ, ਬੋਲੇ, ਵਾਹ ਬੇਟਾ, ਬਹੁਤ ਪਿਆਰੀ ਤੇ ਮਿੱਠੀ ਆਵਾਜ਼ ਆ। ਫਿਰ ਨਿਸ਼ਾ ਕਹਿਣ ਲੱਗੀ, ਆਂਟੀ ਜੀ ਤੁਸੀਂ ਵੀ ਸੁਣਾਓ ਕੁਝ, ਕੋਈ ਬੋਲੀ ਸੁਣਾ ਦਿਓ। ਤਾਂ ਤਜਿੰਦਰ ਦੇ ਮੰਮੀ ਕਹਿੰਦੇ, ਕੋਈ ਨਹੀਂ ਬੇਟਾ, ਫੇਰ ਕਦੇ। ਫਿਰ ਨਿਸ਼ਾ ਕਹਿਣ ਲੱਗੀ, ਇੱਕ ਬੋਲੀ ਮੈਨੂੰ ਵੀ ਆਉਂਦੀ ਆ, ਮੇਰੀ ਨਾਨੀ ਨੇ ਸਿਖਾਈ ਸੀ, ਮੇਰੀ ਨਾਨੀ ਵੀ ਪਿੰਡ ਦੀ ਆ। ਫਿਰ ਮਾਂ ਨੂੰ ਪੁੱਛਣ ਲੱਗੀ, ਮੰਮਾ ਕਿਹੜਾ ਪਿੰਡ ਤੁਹਾਡਾ? ਤਾਂ ਮਾਂ ਨੇ ਮਾਂ ਨੇ ਦੱਸਿਆ ਕਿ ਫਿਰੋਜ਼ਪੁਰ ਦੇ ਨੇੜੇ ਹੀ ਆ ਆਪਣਾ ਪਿੰਡ। ਨਿਸ਼ਾ ਸੋਚਦੀ ਹੋਈ ਕਹਿਣ ਲੱਗੀ, ਨਾਨੀ ਕਿਹੜੀ ਬੋਲੀ ਬੋਲੀ ਸੁਣਾਉਂਦੀ ਹੁੰਦੀ ਸੀ ਉਹ? ਕੋਲੇ ਕੋਲੇ ਕੁੱਜੇ ਵਿੱਚ ਦਹੀਂ ਮੈਂ ਜਮਾਤੀ ਹੂੰ, ਤੜਕੇ ਉੱਠ ਕੇ ਰਿੜਕਾਂ ਮੈਂ, ਜਿਹੜੇ ਆਉਣ ਲੱਸੀ ਨੂੰ ਰਿੜਕਾਂ ਮੈਂ, ਜਿਹੜੇ ਆਉਣ ਹੋ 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 ਹੋ। ਓਹੋ, ਨਹੀਂ ਨਹੀਂ ਬੇਟਾ, ਇੰਜ ਨਹੀਂ, ਆਹ ਕੀ ਕਰ ਦਿੱਤਾ ਤੁਸੀਂ ਬੋਲੀ ਦਾ? ਨਾ ਨਾ, ਇਹ ਤਾਂ ਕੁਝ ਹੋਰ ਹੀ ਬਣਾ ਦਿੱਤਾ, ਬੋਲੀ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਹੈ। ਤਜਿੰਦਰ ਦੇ ਮੰਮੀ ਦਵਾ ਦਵ ਬੋਲੇ, ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਨੀ ਆਂ, ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਂਦੀ ਆਂ, ਤੜਕੇ ਉੱਠ ਕੇ ਰਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ। ਸਾਰੇ ਉੱਚੀ ਉੱਚੀ ਹੱਸ ਪਏ ਨਿਸ਼ਾ ਦੀ ਬੋਲੀ ਪਾਈ ਤੇ ਤਜਿੰਦਰ ਦੀ ਮੰਮੀ ਦੀ ਬੋਲੀ ਸੁਣ ਕੇ। ਨਿਸ਼ਾ ਨੇ ਤਾਂ ਸੰਗਦੀ ਨੇ ਮੂੰਹ ਹੀ ਹੇਠਾਂ ਕਰ ਲਿਆ ਤੇ ਸਿਰ ਤੇ ਹੱਥ ਮਾਰਿਆ। ਤਾਂ ਉਹਦੇ ਪਾਪਾ ਬੋਲੇ, ਤੂੰ ਤਾਂ ਇਸ ਤਰ੍ਹਾਂ ਬੋਲੀ ਪਾਉਣ ਲੱਗੀ ਜਿਵੇਂ ਫਸਟ ਆਉਣਾ ਹੁੰਦਾ ਹੈ। ਫਿਰ ਸਾਰੇ ਹੱਸ ਪਏ। ਹੁਣ ਗੱਲਾਂ ਬਾਤਾਂ ਕਰਦੇ ਹੀ ਰੋਟੀ ਦਾ ਇੰਤਜ਼ਾਮ ਕਰਨ ਲੱਗੇ ਨਿਸ਼ਾ ਦੇ ਮੰਮੀ। ਤਜਿੰਦਰ ਤੇ ਉਹਦੇ ਮੰਮੀ ਨੇ ਕਿਹਾ ਕਿ ਅਸੀਂ ਚੱਲਦੇ ਹਾਂ, ਕੋਈ ਨਹੀਂ, ਖੇਚਲ ਨਾ ਕਰੋ ਤੁਸੀਂ। ਪਰ ਅਗਲਿਆਂ ਨੇ ਕਿਹਾ, ਨਹੀਂ ਨਹੀਂ, ਰੋਟੀ ਖਾ ਕੇ ਜਾਣੀ ਹੈ। ਗੱਲਾਂ ਬਾਤਾਂ ਦੌਰਾਨ ਡਾਈਨਿੰਗ ਟੇਬਲ ਤੇ ਰੋਟੀ ਵੀ ਸਜਣੀ ਸ਼ੁਰੂ ਹੋ ਗਈ ਤੇ ਸਾਰਿਆਂ ਨੂੰ ਉੱਥੇ ਬੈਠ ਬੈਠਣ ਨੂੰ ਕਿਹਾ। ਤਜਿੰਦਰ ਦੀ ਮੰਮੀ ਨੂੰ ਹੱਥ ਫੜ ਕੇ ਨਿਸ਼ਾ ਟੇਬਲ ਤੱਕ ਲੈ ਆਈ। ਕੁਝ ਬਾਹਰੋਂ ਤੇ ਕੁਝ ਘਰ ਦਾ ਬਣਾਇਆ ਹੋਇਆ ਲੱਗ ਰਿਹਾ ਸੀ, ਪਰ ਸਭ ਕੁਝ ਬਹੁਤ ਹੀ ਸਵਾਦ ਲੱਗਾ। ਤਜਿੰਦਰ ਤੇ ਉਹਦੇ ਮੰਮੀ ਨੇ ਬਹੁਤ ਤਾਰੀਫ ਕੀਤੀ ਖਾਣੇ ਦੀ। ਨਿਸ਼ਾ ਤਜਿੰਦਰ ਨੂੰ ਤੇ ਤਜਿੰਦਰ ਨਿਸ਼ਾ ਨੂੰ ਖਾਂਦੇ ਹੋਏ ਚੋਰੀ-ਚੋਰੀ ਇੱਕ ਦੂਜੇ ਵੱਲ ਵੇਖ ਕੇ ਹਲਕਾ ਜਿਹਾ ਮੁਸਕਰਾ ਰਹੇ ਸਨ। ਤਜਿੰਦਰ ਦੀ ਮੰਮੀ ਨੇ ਦੋਹਾਂ ਨੂੰ ਵੇਖਿਆ ਤੇ ਨਾਲ ਹੀ ਤਜਿੰਦਰ ਨੂੰ ਹੌਲੀ ਜਿਹੇ ਪੁੱਛਿਆ, ਹਾਂ ਜੀ ਬੇਟਾ, ਫਿਰ ਦੱਸੋ। ਤਜਿੰਦਰ ਹਲਕਾ ਜਿਹਾ ਹੱਸ ਪਿਆ। ਰੋਟੀ ਖਾਣ ਮਗਰੋਂ ਨਿਸ਼ਾ ਤਜਿੰਦਰ ਤੇ ਉਹਦੇ ਮੰਮੀ ਨੂੰ ਘਰ ਵਿਖਾਉਣ ਲੱਗੀ। ਮਗਰੋਂ ਤਜਿੰਦਰ ਤੇ ਨਿਸ਼ਾ ਦੇ ਪਾਪਾ ਬਾਹਰ ਬੈਠ ਗਏ ਡਰਾਇੰਗ ਰੂਮ ਵਿੱਚ ਤੇ ਨਿਸ਼ਾ, ਉਹਦੀ ਮੰਮੀ ਤੇ ਤਜਿੰਦਰ ਦੀ ਮੰਮੀ ਇੱਕ ਕਮਰੇ 'ਚ ਬੈਠ ਗਏ। ਨਿਸ਼ਾ ਆਪਣੇ ਇਨਾਮ ਵਗੈਰਾ ਵਿਖਾਉਣ ਲੱਗੀ। ਸਾਰੇ ਇਸ ਤਰ੍ਹਾਂ ਘੁਲ ਮਿਲ ਗਏ ਜਿਵੇਂ ਪਹਿਲਾਂ ਤੋਂ ਇੱਕ ਦੂਜੇ ਨੂੰ ਜਾਣਦੇ ਹੋਣ। ਤਜਿੰਦਰ ਦੀ ਮੰਮੀ ਨੇ ਤਾਂ ਕਹਿ ਦਿੱਤਾ ਕਿ ਮਨਜੀਤ ਭੈਣ ਜੀ, ਮੈਨੂੰ ਤੁਹਾਡੀ ਨਿਸ਼ਾ ਬਹੁਤ ਪਸੰਦ ਹੈ, ਤੁਸੀਂ ਦੱਸ ਦਿਓ ਮੇਰੇ ਪੁੱਤ ਬਾਰੇ। ਤੇ ਨਿਸ਼ਾ ਬੇਟੇ, ਤੁਹਾਨੂੰ ਕਿਵੇਂ ਲੱਗਾ ਮੇਰਾ ਤਜਿੰਦਰ? ਨਿਸ਼ਾ ਸ਼ਰਮਾ ਗਈ, ਫਿਰ ਬੋਲੀ, ਮੈਨੂੰ ਤੁਸੀਂ ਬਹੁਤ ਜ਼ਿਆਦਾ ਚੰਗੇ ਲੱਗੇ, ਮੰਮਾ ਮੰਮਾ ਦੀ ਤਰ੍ਹਾਂ ਹੀ ਆ ਤੁਹਾਡਾ ਸੁਭਾਅ।
ਤਜਿੰਦਰ ਦੇ ਮੰਮੀ ਨੇ ਉਹਦੇ ਸਿਰ ਤੇ ਹੱਥ ਫੇਰਿਆ ਤੇ ਪਿਆਰ ਦਿੱਤਾ, ਮੱਥਾ ਚੁੰਮਿਆ। ਫਿਰ ਤਜਿੰਦਰ ਤੇ ਨਿਸ਼ਾ ਦੇ ਪਾਪਾ ਅੰਦਰ ਆ ਗਏ। ਨਿਸ਼ਾ ਦੇ ਪਾਪਾ ਕਹਿਣ ਲੱਗੇ, ਮੈਨੂੰ ਤਾਂ ਬਈ ਤਜਿੰਦਰ ਬਹੁਤ ਪਸੰਦ ਆ ਨਿਸ਼ਾ ਬੇਟੇ। ਤਾਂ ਨਿਸ਼ਾ ਦੇ ਮੰਮੀ ਨੇ ਵੀ ਨਿਸ਼ਾ ਵੱਲੋਂ ਹਾਂ ਦਾ ਇਸ਼ਾਰਾ ਕਰ ਦਿੱਤਾ। ਦੋਵੇਂ ਪਰਿਵਾਰ ਵਾਲੇ ਬਹੁਤ ਖੁਸ਼ ਹੋਏ। ਨਿਸ਼ਾ ਦੇ ਪਾਪਾ ਬੋਲੇ, ਚਲੋ ਫਿਰ ਆਪਾਂ ਬਾਹਰ ਬੈਠੀਏ, ਤੁਸੀਂ ਦੋਨੋਂ ਵੀ ਬੇਟਾ ਜੀ ਇੱਕ ਦੂਜੇ ਨਾਲ ਗੱਲਬਾਤ ਕਰ ਲਓ, ਕੁਝ ਪੁੱਛਣਾ ਚਾਹੋ ਤਾਂ ਪੁੱਛ ਪੁੱਛ ਸਕਦੇ ਹੋ ਤੁਸੀਂ ਨਿਸ਼ਾ ਨੂੰ। ਹੁਣ ਨਿਸ਼ਾ ਤੇ ਤਜਿੰਦਰ ਨੂੰ ਅੰਦਰ ਕਮਰੇ 'ਚ ਬਿਠਾ ਦਿੱਤਾ ਗਿਆ ਤੇ ਬਾਕੀ ਜਾਣੇ ਬਾਹਰ ਆ ਗਏ, ਗੱਲਾਂ ਬਾਤਾਂ ਕਰਨ ਲੱਗੇ। ਤਜਿੰਦਰ ਤੇ ਨਿਸ਼ਾ ਵੀ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਨ ਲੱਗ ਗਏ। ਤਜਿੰਦਰ ਦੇ ਮੰਮੀ ਹੁਣ ਬਾਹਰ ਬੈਠ ਕੇ ਆਪਣੇ ਪੇਕਿਆਂ, ਸਹੁਰੇ ਪਰਿਵਾਰ ਤੇ ਭੈਣ ਭਰਾਵਾਂ ਬਾਰੇ ਦੱਸਣ ਲੱਗੇ ਨਿਸ਼ਾ ਦੇ ਮਾਪਿਆਂ ਨੂੰ। ਫਿਰ ਤਜਿੰਦਰ ਦੇ ਪਾਪਾ ਦੇ ਦੇਹਾਂਤ ਬਾਰੇ ਦੱਸਿਆ ਤਜਿੰਦਰ ਦੀ ਮੰਮਾ ਨੇ ਤੇ ਅੱਖਾਂ ਨਮ ਹੋ ਗਈਆਂ। ਕਿਵੇਂ ਕਿਵੇਂ ਇੱਕ ਇੱਕ ਗਮ ਹੌਲੀ ਹੌਲੀ ਮਿਲਿਆ ਸਾਰਿਆਂ ਦਾ ਤੇ ਮਾਨਸਿਕ ਤਣਾਅ, ਬੇਚੈਨੀ ਗੱਲਾਂ ਕਰਕੇ ਮਨ ਹਲਕਾ ਕੀਤਾ। ਦੱਸਿਆ ਕਿ ਸਾਰੇ ਹੀ ਬਹੁਤ ਚੰਗੇ ਸਨ, ਮੈਂ ਬਹੁਤ ਖੁਸ਼ ਨਸੀਬ ਹਾਂ ਕਿ ਮੈਨੂੰ ਪੇਕੇ ਸਹੁਰੇ ਦੋਨੋਂ ਹੀ ਚੰਗੇ ਮਿਲੇ। ਨਿਸ਼ਾ ਦੇ ਮੰਮੀ ਨੇ ਵੀ ਆਪਣੇ ਦਿਨ ਦੱਸੇ ਕਿ ਕਿਵੇਂ ਅਸੀਂ ਪਿੰਡ ਦੇ ਸੀ ਤੇ ਨਿਸ਼ਾ ਦੇ ਪਾਪਾ ਇੱਕ ਵਾਰ ਵਿਆਹ ਤੇ ਆਏ ਸੀ, ਦਿੱਲੀ ਦੇ ਹੀ ਹਨ ਇਹ ਸ਼ੁਰੂ ਤੋਂ ਹੀ, ਤੇ ਪੰਜਾਬ ਦੇ ਜਦੋਂ ਇੱਕ ਵਿਆਹ ਤੇ ਆਏ ਸੀ ਤਾਂ ਮੈਨੂੰ ਪਸੰਦ ਕਰ ਲਿਆ, ਫਿਰ ਵਿਆਹ ਕੇ ਮੈਨੂੰ ਇੱਥੇ ਲੈ ਆਏ ਦਿੱਲੀ। ਹੁਣ ਕੁੜੀ ਪੰਜਾਬ ਚਲੀ ਜਾਊ ਤੇ ਮਾਂ ਦਿੱਲੀ। ਤਿੰਨੋਂ ਜਾਣੇ ਹੱਸ ਪਏ। ਤਾਂ ਦਵਿੰਦਰ ਸਿੰਘ ਬੋਲਿਆ, ਇਹ ਤਾਂ ਦਾਣਾ ਪਾਣੀ ਆ, ਤੇਰਾ ਇੱਥੇ ਲਿਖਿਆ ਸੀ ਤੇ ਆਪਣੀ ਧੀ ਦਾ ਮੋਹਾਲੀ 'ਚ, ਪੰਜਾਬ ਵਿੱਚ। ਕਹਾਣੀ ਜਾਰੀ ਹੈ ਜੀ। ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਧੰਨਵਾਦ ਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।